ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ, ਬਿਲਕੁਲ ਨੇੜੇ ਆ ਦੋਸਤੋ ਇਹ ਕੋਟਕਪੂਰੇ ਦੇ। ਕੋਟਕਪੂਰੇ ਤੋਂ ਬਠਿੰਡੇ ਵਾਲੀ ਸੜਕ ਜਿਹੜੀ ਵਾਇਆ ਬਾਜਾਖਾਨਾ ਜਾਂਦੀ, ਉਹਦੇ ਤੇ ਇਹ ਪਿੰਡ ਆਉਂਦਾ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਤਿੰਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਆ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ, ਉਹ ਤੁਸੀਂ ਆਪਣੀ ਸਮਝ ਨਾਲ ਖਰੀਦਣਾ ਹੈ। ਆ ਕੇ ਦੇਖਿਓ, ਤਸੱਲੀ ਕਰਿਓ ਜਿੱਥੋਂ ਵੀ ਤੁਹਾਨੂੰ ਲੱਗਦਾ ਤੇ ਫੇਰ ਪਸ਼ੂ ਖਰੀਦ ਲਓ। ਅਸੀਂ ਸਿਰਫ ਵੀਡੀਓ ਬਣਾਉਣੇ ਆ ਤੇ ਕੋਸ਼ਿਸ਼ ਹੁੰਦੀ ਆ ਵੀ ਹਰੇਕ ਪੱਖ ਤੋਂ ਪਸ਼ੂ ਤੁਹਾਨੂੰ ਦਿਖਾ ਸਕੀਏ। ਸੋ ਆਓ ਸ਼ੁਰੂਆਤ ਕਰਦੇ ਹਾਂ ਬਾਹਰੋਂ ਜਿਹੜੀ ਸੂਈ ਸਵਾਈ ਗਾਂ ਉਹਦੇ ਤੋਂ। ਉਦੋਂ ਬਾਅਦ 'ਚ ਦੋ ਗਾਵਾਂ ਥੋੜਾ ਜ਼ਿਆਦਾ ਦੁੱਧ ਵਾਲੀਆਂ, ਬਰੀਡ ਵਾਈਜ਼ ਵੀ ਚੰਗਾ, ਇਹ ਤੁਹਾਨੂੰ ਉਦੋਂ ਬਾਅਦ 'ਚ ਦਿਖਾਉਣੇ ਆ। ਪਹਿਲਾਂ ਸ਼ੁਰੂ ਕਰਾਂਗੇ ਇਸ ਗਾਂ ਤੋਂ। ਇਹ ਬਿਲਕੁਲ ਤਾਜ਼ੀ ਸੂਈ ਹੈ। ਸੂਈ ਅੱਜ ਇਹ ਸੁਬਾਹ ਹੀ ਆ ਦੱਸੋ, ਕਿਉਂਕਿ ਸੁਬਾਹ ਮੈਂ ਵੀਡੀਓ ਛੱਡ ਕੇ ਗਿਆ ਇਹਦੀ, ਉਦੋਂ ਇਹ ਜੇਰ ਇਹਦੀ ਲਮਕ ਰਹੀ ਸੀ ਤੇ ਹੁਣ ਜੇਰ ਜਿਹੜੀ ਉਹ ਬਾਈ ਬੱਠਲ 'ਚ ਪਾ ਕੇ ਰੱਖੀ ਬੈਠਾ। ਆਓ ਡਿਟੇਲ ਪੁੱਛੀਏ। ਲੱਖੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲੱਖੇ, ਕਿੰਨਵਾਂ ਸੂਆ ਪਹਿਲੇ?
ਇਹ ਤੀਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਤੜਕੇ ਸੂਈ ਹੈ ਜੀ, ਉਦੋਂ 9 ਵਜੇ ਬਸ ਜਦੋਂ ਤੁਸੀਂ ਆਏ।
ਠੀਕ ਹੈ। ਜੇਰ ਉਦੋਂ ਬਾਅਦ ਸਾਰੀ ਆਪ ਡਿੱਗੀ ਹੈ?
ਜੇਰ ਆ ਉਹ ਡੰਨ ਪੈ ਗਈ, ਹਾਂਜੀ, ਆਪ ਹੀ ਉਹ ਬੱਠਲ ਭਰਿਆ ਪਿਆ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ?
ਬੱਚਾ ਵੱਛਾ ਦਿੱਤਾ ਜੀ ਇਹਨੇ।
ਕੀ ਰੇਟ ਰੱਖੇਗਾ ਇਹਦਾ ਬਾਈ?
ਰੇਟ ਇਹਦਾ 78,000 ਰੁਪਏ।
ਖੋਲ ਲੈਣ। 78,000 ਦੋਸਤੋ, 78 ਇਹਦਾ ਰੇਟ ਹੈ। ਜੇਰ ਉਦੋਂ ਲਮਕ ਰਹੀ ਸੀ ਤੇ ਬਾਈ ਕਹਿੰਦਾ ਵੀ ਸਾਰੀ ਜੇਰ ਇਹਦੀ ਪੈ ਗਈ ਸੀ। ਇੱਕ ਗੱਲ ਜ਼ਰੂਰ ਧਿਆਨ ਚ ਲਿਆ ਦਿੰਦਾ ਵੀ ਗਾਵਾਂ ਦੇ ਮਾਮਲੇ 'ਚ ਨੋਟ ਕਰਿਆ ਕਰੋ, ਜਿਹੜਾ ਭਾਦੋਂ ਜਾਂ ਸਾਉਣ ਜਾਂ ਭਾਦੋਂ ਮਹੀਨੇ ਹੁੰਦੇ ਖਾਸ ਕਰਕੇ, ਜਾਂ ਹੁਣ ਅੱਸੂ ਦਾ ਪੱਖ ਵੀ ਹੈ, ਤਾਂ ਦਵਾਈ ਭਰਾਉਣ ਵਾਲੇ ਪਾਸੇ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਕਈ ਵਾਰ ਪਸ਼ੂ ਦੇ ਇਨਫੈਕਸ਼ਨ ਬਣਨ ਦਾ ਡਰ ਜਿਹੜਾ ਤਾਂ ਨਾਲ ਬਣ ਜਾਂਦਾ। ਕੱਦ ਕਾਠ ਚੰਗੇ ਦੀ ਹੈਗਾ, ਲੰਬਾਈ ਚੰਗੀ ਹੈ, ਥਣ ਹੱਥੀਂ ਚੁਆਈ ਵਾਲੇ ਆ। 78,000 ਰੇਟ ਹੈ। ਦੁੱਧ ਇਹਦਾ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਗੁਲਾਬੀ ਰੰਗ ਦੇ ਥਣ ਆ ਦੋਸਤੋ, ਚੰਗੇ ਕੱਦ ਕਾਠ ਦੀ ਇਹ ਗਾਂ, ਸੁਬਾਹ ਸੂਈ ਹੈ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਰੇਟ ਜਿਹੜਾ ਰੱਖਿਆ ਉਹ 78,000। 23 ਤਰੀਕ ਸੁਬਾਹ ਇਹਨੇ ਬੱਚੇ ਨੂੰ ਜਨਮ ਦਿੱਤਾ, ਇਹ ਗੱਲ ਧਿਆਨ 'ਚ ਰੱਖ ਲਿਓ, ਕਿਉਂਕਿ ਵੀਡੀਓ ਜਦੋਂ ਚੱਲਦੀ ਹੈ ਉਦੋਂ ਕਈ ਵਾਰ ਤਰੀਕ ਦਾ ਨਹੀਂ ਧਿਆਨ 'ਚ ਰਹਿੰਦਾ। ਸੋ ਇੱਥੋਂ ਤੁਸੀਂ ਇਹਦੇ ਥਣ ਤੇ ਹਵਾਨਾ ਦੇਖ ਸਕਦੇ ਹੋ, ਇਦਾਂ ਦਾ ਇਹਦਾ ਢਾਂਚਾ ਹੈ, ਚਿਹਰਾ ਇਹਦਾ, ਕੱਦ ਕਾਠ ਹੈ। ਇਹ ਤੋਂ ਬਿਨਾਂ ਦੋ ਵੱਡੀਆਂ ਗਾਵਾਂ ਅੰਦਰ ਵਿਕਰੀ ਵਾਲੀਆਂ। ਲੱਖੇ ਬਾਈ, ਜਿਹੜੀ ਪਹਿਲੇ ਨੰਬਰ ਤੇ ਗਾਂ, ਇਹਦਾ ਸੂਆ ਕਿੰਨਵਾਂ?
ਇਹ ਦੂਜਾ ਸੂਆ ਜੀ, ਪਿਓਰ 6 ਦੰਦ ਆ।
ਠੀਕ ਹੈ।
ਹਾਂਜੀ।
ਕਿੰਨਾ ਚਿਰ ਲਊ ਸੂਣ 'ਚ?
ਇਹਦੇ ਹਜੇ 15 ਦਿਨ ਪਏ ਆ ਜੀ।
ਠੀਕ ਹੈ।
ਸਾਰਾ ਫੁੱਲ ਰਿਕਾਰਡ ਮਿਲੂਗਾ ਜੀ ਇਹਦਾ A to Z।
ਠੀਕ ਹੈ।
ਕੋਈ ਆਪਣੇ ਜਿਹੜਾ ਬੰਦੇ ਨੇ ਲੈਣੀ ਸੰਪਰਕ ਕਰ ਲੇ, ਇਹਨਾਂ ਦਾ ਰੇਟ ਦੋਨਾਂ ਦਾ ਫੋਨ ਤੇ ਹੋਊਗਾ ਜੀ।
ਠੀਕ ਹੈ।
ਕਿਉਂਕਿ ਇਹਨਾਂ ਦਾ ਮੁੱਲ ਇਹਦਾ ਤਾਂ ਲਾਉਂਦੇ ਸੀ ਇੱਥੇ ਵੇਚਣ ਵਾਲੇ, ਫਿਰ ਤਾਂ ਕਰਕੇ ਫੋਨ ਤੇ ਰੱਖਿਆ ਜੀ।
ਖੋਲ ਲੈ।
ਹਾਂਜੀ।
ਸੋ ਦੋਸਤੋ, ਇਹ ਗਾਵਾਂ ਦੀ ਮੰਗ ਇੰਨੀ ਕੁ ਹੈ ਵੀ ਇਹ ਗਾਂਹ ਦੀ ਗਾਂਹ ਵਿਕਦੀਆਂ ਜਾਂਦੀਆਂ ਇੱਕ ਭਰਾ ਤੋਂ ਦੂਜੇ ਕੋਲ।
ਕਾਹਲੀ ਕਰਦੀ ਆ।
ਵੱਡੇ ਕੱਦ ਕਾਠ ਦੀ ਵਹਿੜ ਆ, ਫੁੱਲ ਲੰਬਾਈ, ਫੁੱਲ ਉੱਚੀ ਹੈ, ਹਵਾਨਾ ਚੰਗਾ ਬਣਾਊਗੀ, ਪਰ ਹਜੇ 15 ਦਿਨਾਂ ਦੀ ਕੱਚੀ। ਅੱਜ ਦਾ ਰੁੱਖ ਸਮਝ ਚ ਆਉਂਦਾ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਹਵਾਨਾ ਅੱਗੋਂ ਵੀ ਚੰਗਾ ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ। ਤੁਸੀਂ ਢਾਂਚਾ ਦੇਖ ਲਓ ਇਹਦਾ। ਸੋ ਇਹ ਦੂਜੇ ਨੰਬਰ ਤੇ ਦੱਸੋ ਗਾਂ ਤੁਹਾਨੂੰ ਦਿਖਾ ਰਹੇ ਹਾਂ। ਕੱਚੀਆਂ ਤਾਂ ਹੋ ਸਕਦਾ ਸੀ ਅਸੀਂ ਨਾ ਹੀ ਦਿਖਾਉਂਦੇ ਹਜੇ, ਕਿਉਂਕਿ ਇੱਕ ਗਾਂ ਸੂ ਪਈ ਤਾਂ ਉਹਦੇ ਕਰਕੇ ਇਹ ਵੀਡੀਓ ਬਣਾਉਣੀ ਸੀ, ਨਹੀਂ ਇਹ ਪੂਰੀਆਂ ਤਿਆਰੀ ਦੇ ਉੱਤੇ ਹੀ ਇਰਾਦਾ ਸੀ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ, ਕਿਉਂਕਿ ਭਰੇ ਪਸ਼ੂ ਦੀ ਜੱਜਮੈਂਟ ਹਰੇਕ ਨੂੰ ਆ ਜਾਂਦੀ ਹੈ ਤੇ ਜਿਹੜਾ ਗੱਭਣ ਹੁੰਦਾ ਪਸ਼ੂ ਉਦੋਂ ਜਿਹੜਾ ਜ਼ਿਆਦਾ
ਇਹਦਾ ਫਾਰਮ ਦੀ ਸਾਰੀ ਵੀਡੀਓ ਜੀ, ਸਾਰਾ ਕੰਪਿਊਟਰ ਤੋਂ ਜੋ ਇਹਦਾ ਰਿਕਾਰਡ ਆਇਆ ਉਹਦੀ ਫੋਟੋ ਆਪਣੇ ਕੋਲੇ ਆ।
ਠੀਕ ਹੈ।
ਕਿਸੇ ਨੇ ਲੈਣੀ ਆ ਆਪਣੇ ਨਾਲ ਆਪਣਾ ਕਰ ਲੈ ਕੰਟੈਕਟ।
ਠੀਕ। ਜਿਹੜੀ 2 ਨੰਬਰ ਤੇ ਗਾਂ ਲੱਖੇ ਤੋਂ ਅੱਗੇ,
ਇਹ ਵੀ ਦੂਜਾ ਸੂਆ ਜੀ, ਇਹ ਪਿਛਲੇ ਸੂਏ ਆਪਣੇ ਕੋਲੋਂ ਗਈ ਸੀ।
ਠੀਕ ਹੈ।
ਇਹਦੇ ਦੁੱਧ ਬੜਾ 28-29 ਕਿਲੋ ਦੁੱਧ ਦਿੱਤਾ ਜੀ ਬੈੜ ਨੇ।
ਕਿੰਨਾ ਕੁ ਚਿਰ ਲਊਗੀ ਸੂਣ ਚ?
ਇਹਦੇ ਬਈ 28 ਤਰੀਕ ਨੂੰ 9 ਮਹੀਨੇ ਪੂਰੇ ਹੁੰਦੇ ਆ।
5 ਦਿਨ ਬਾਕੀ ਹੈ।
ਹਾਂਜੀ।
ਖੋਲ ਲਈ। ਸੋ ਦੋਸਤੋ ਦੂਜਾ ਸੂਆ ਇਹਦੀ ਕੀ ਸੂਣਾ ਹੈ, ਪਹਿਲੇ ਸੂਏ ਲੱਖੇ ਕੋਲੋਂ ਹੀ ਵੇਖ ਕੇ ਗਈ ਹੈ। ਥਣ ਹੱਥੀਂ ਚੁਆਈ ਵਾਲਾ ਬੜਾ ਸੋਹਣਾ ਦਿਸਦਾ। ਇਹਦੀ ਵੀ ਲੰਬਾਈ ਚੰਗੀ ਹੈ, ਉੱਚੀ ਵੀ ਇਹ ਚੰਗੀ, ਕੱਦ ਵੀ ਚੰਗਾ ਤੇ ਲੰਬਾਈ ਵੀ ਚੰਗੀ ਹੈ। ਹਜੇ ਹਵਾਨਾ ਭਰ ਰਹੀ ਹੈ ਦੋਸਤੋ, ਇਹ ਦਿਨ ਹਜੇ 5 ਪਏ ਆ, ਕੁਛ ਦਿਨ ਕਈ ਵਾਰ ਪਸ਼ੂ ਉੱਤੇ ਲੈ ਜਾਂਦਾ, ਬਾਕੀ ਜੇ
ਕੱਲ ਹੀ ਆਈ ਹੈ ਜੀ, ਇਹਨੇ ਥੋੜਾ ਜੀ ਨਹੀਂ ਲਾਇਆ, ਪੱਠੇ ਪੁੱਠੇ ਘੱਟ ਚੱਕੇ ਆ।
ਠੀਕ ਹੈ।
ਉਦਾਂ ਗਾਂ ਦਾ ਲੇਵਾ ਲੂਆ ਬਹੁਤ ਕਰੂਗੀ।
ਸਹੀ ਹੈ। ਸੋ ਇਹ ਹਜੇ ਕੱਚੀ ਵਹਿੜ ਆ, ਤੁਹਾਨੂੰ ਤਿਆਰ ਇਹਨੇ ਹੋਣਾ ਹੈ। ਹਵਾਨੇ ਤੇ ਨਾੜਾਂ ਬੜੀਆਂ ਚੰਗੀਆਂ, ਬਾਕੀ ਰੁੱਖ ਹਵਾਨੇ ਦਾ ਉਹਨੂੰ ਕਲੀਅਰ ਦਿਸ ਰਿਹਾ ਕਿੱਦਾਂ ਦੀ ਇਹਦੀ ਸ਼ੇਪ ਆ। ਥਣ ਇਹਦੇ ਹੱਥੀਂ ਚੁਆਈ ਵਾਲੇ, ਚੰਗੇ ਕੱਦ ਕਾਠ ਦੀ ਇਹ ਗਾਂ। ਸੋ ਇਹ ਦੋ ਗਾਵਾਂ ਦੋਸਤੋ ਵੱਡੀਆਂ ਤੇ ਇੱਕ ਗਾਂ ਆਮ ਫਾਰਮਰ ਦੀ ਪਹੁੰਚ ਵਾਲੀ ਹੈ। ਬਾਕੀ ਰੇਟ ਤੁਹਾਨੂੰ ਜਚਣਾ ਜ਼ਰੂਰੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।